ਪ੍ਰਧਾਨ ਜੀ ਸਾਡੇ ਨਾਲ ਚੇਤਨ ਗਿੱਲ ਜੀ। ਚੇਤਨ ਗਿੱਲ ਜੀ, ਬਹੁਤ ਮੁਬਾਰਕਾਂ ਤੁਹਾਨੂੰ ਪਹਿਲਾਂ ਪ੍ਰਕਾਸ਼ ਦਿਹਾੜੇ ਦੀਆਂ। ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸ਼ਹਿਰ ਨਕੋਦਰ ਵਾਸੀਆਂ ਨੂੰ ਪ੍ਰਭੂ ਵਾਲਮੀਕੀ ਦੇ ਪ੍ਰਗਟ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਬੇਨਤੀ ਕਰਦਾ ਕਿ ਪ੍ਰਭੂ ਵਾਲਮੀਕੀ ਦੇ ਚਰਨਾਂ 'ਚ ਲਾਓ ਤੇ ਪ੍ਰਭੂ ਦੇ ਗੁਣ ਗਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਪ੍ਰਭੂ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਸਾਬਕਾ ਵਿਧਾਇਕ ਨਕੋਦਰ ਤੋਂ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ।
ਸੱਭਰਵਾਲ ਸਾਹਿਬ, ਸੋ ਮਾਨ ਸਤਿਕਾਰ ਹੈ ਜੀ ਸਾਡੇ ਰਾਣਾ ਹਰਦੀਪ, ਸਾਡੇ ਰੋਸ਼ਨ ਲਾਲ ਜੀ ਸੱਭਰਵਾਲ ਸਾਹਿਬ, ਸੋ ਉਹਨਾਂ ਦਾ ਵੀ ਮਾਨ ਸਨਮਾਨ ਜੀ।
ਇਸ ਮੌਕੇ ਤੇ ਭਗਵਾਨ ਵਾਲਮੀਕ ਮਹਾਰਾਜ ਦੀ ਸਿੱਖਿਆ ਕੀ ਆ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਪ੍ਰਸ਼ਨ ਕੀਤਾ ਤੁਸੀਂ। ਮੈਂ ਤੁਹਾਡਾ ਰਿਣੀ ਆ ਕਿ ਇਹੋ ਜਿਹੇ ਪ੍ਰਸ਼ਨ ਪ੍ਰੈਸ ਵਾਲੇ ਬਹੁਤ ਘੱਟ ਪੁੱਛਦੇ ਆ। ਭਗਵਾਨ ਵਾਲਮੀਕੀ ਜੀ ਦੇ ਬਾਰੇ ਮੈਂ ਇਹ ਕਹਾਂਗਾ ਕਿ ਜਿਸ ਤਰ੍ਹਾਂ ਉਹਨਾਂ ਦੇ ਹੱਥ ਵਿੱਚ ਕਲਮ ਸੀਗੀ, ਸਾਡੇ ਪੂਰੇ ਪੰਜਾਬ ਦੇ ਬੱਚਿਆਂ ਦੇ ਹੱਥ ਵਿੱਚ ਕਲਮ ਹੋਣੀ ਚਾਹੀਦੀ ਹੈ। ਸਿੱਖਿਆ ਵੱਲ ਜ਼ਿਆਦਾ ਧਿਆਨ ਹੋਏਗਾ ਤੇ ਅਗਰ ਸਿੱਖਿਆ ਹੋਏਗੀ ਤਾਂ ਗਿਆਨ ਹੋਏਗਾ, ਗਿਆਨ ਹੋਏਗਾ ਤਾਂ ਲੋਕਾਂ ਨਾਲ ਗੱਲਬਾਤ ਕਰਨ ਦੇ ਲਾਇਕ ਬਣਾਂਗੇ। ਅਗਰ ਗਿਆਨ ਨਹੀਂ ਹੈ, ਅਗਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਕੋਲ ਗਿਆਨ ਨਾ ਹੁੰਦਾ ਤੇ ਅੱਜ ਉਹ ਸਾਡਾ ਭਾਰਤ ਦਾ ਸੰਵਿਧਾਨ ਨਹੀਂ ਸੀ ਲਿਖ ਸਕਦੇ। ਇਸ ਕਰਕੇ ਮੈਂ ਇਹੀ ਕਹਾਂਗਾ ਕਿ ਸਾਨੂੰ ਉਹਨਾਂ ਦੇ ਪਾਏ ਹੋਏ ਪੂਰਨੇ ਤੇ ਚੱਲਣਾ ਚਾਹੀਦਾ, ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ।
ਮੈਂ ਅੱਜ ਉਸ ਮਹਾਨ ਰੂਹ, ਜਿਨ੍ਹਾਂ ਨੇ ਇੱਕ ਬਹੁਤ ਅੱਛਾ ਇੱਕ ਗ੍ਰੰਥ ਜਿਹੜਾ ਆ ਰਮਾਇਣ ਜੀ, ਜਿਹਨੂੰ ਮੇਰੇ ਖਿਆਲ ਨਾਲ, ਅਗਰ ਮੈਂ ਗਲਤ ਨਾ ਹੋਵਾਂ ਤੇ ਕਰੀਬਨ 15 ਤੋਂ 20% ਪੋਪੂਲੇਸ਼ਨ ਜਿਹੜੀ ਇਸ ਪੂਰੇ ਵਿਸ਼ਵ 'ਚ ਹੈ, ਉਹ ਉਸ ਧਰਮ ਨਾਲ ਜੁੜੀ ਹੋਈ ਆ। ਉਹਨਾਂ ਨੇ ਉਹ ਮਹਾਨ ਗ੍ਰੰਥ ਲਿਖਿਆ ਔਰ ਜਿਵੇਂ ਮੇਰੇ ਤੋਂ ਪਹਿਲਾਂ ਰੋਸ਼ਨ ਲਾਲ ਜੀ ਨੇ ਦੱਸਿਆ ਆ, ਗਿਆਨ ਹੀ ਜਿਹੜਾ ਆ ਉਹ ਇੱਕ ਤਰੱਕੀ ਦਾ ਰਸਤਾ ਹੈ, ਇੱਕ ਚੰਗਾ ਸਮਾਜ ਸਿਰਜਿਆ ਜਾਂਦਾ ਆ।
ਮੈਂ ਸਮਝਣਾ ਅੱਜ ਦੇ ਪ੍ਰਗਟ ਦਿਹਾੜੇ ਦੇ ਉੱਤੇ ਸਾਰੇ ਸਮੁੱਚੇ ਭਾਈਚਾਰੇ ਨੂੰ ਵਧਾਈ ਦਿੰਦਾ ਔਰ ਨਕੋਦਰ ਦੇ ਵਿੱਚ ਅੱਜ ਜੋ ਸ਼ੋਭਾ ਯਾਤਰਾ ਕੱਢੀ ਗਈ ਆ, ਉਹਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਅੱਜ ਸ਼ਾਮਲ ਹੋਏ ਆ। ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਪਿਛਲੇ ਸਮੇਂ ਨਾਲੋਂ ਤੇ ਹੁਣ ਦੇ ਸਮੇਂ ਦਾ ਬੜਾ ਫਰਕ ਆ। ਜਦੋਂ ਅੱਜ ਤੋਂ ਅਸੀਂ 40 ਸਾਲ ਪਹਿਲਾਂ ਮਨਾਉਂਦੇ ਸੀ, ਉਦੋਂ ਇੰਨਾ ਕੌਮ ਦੇ ਵਿੱਚ, ਸਾਡੇ ਦਲਿਤ ਸਮਾਜ ਦੇ ਵਿੱਚ ਉਤਸ਼ਾਹ ਨਹੀਂ ਸੀ, ਜਾਗਰਤੀ ਨਹੀਂ ਸੀ। ਅਸੀਂ ਅਨਐਮਪਲਾਈਮੈਂਟ ਵੀ ਥੋੜਾ ਘੱਟ ਸੀਗੇ, ਪੜ੍ਹੇ ਲਿਖੇ ਐਜੂਕੇਟਡ ਕਰ, ਲੇਕਿਨ ਹੁਣ ਸਾਡੇ ਸਮਾਜ ਨੂੰ ਜਿਹੜੀ ਹੈਗੀ ਆ ਉਹ ਇਸ ਵੇਲੇ ਪੂਰੀ ਇਸ ਗਿਆਨ ਆ ਚੁੱਕਾ ਵਾ। ਧਰਮ ਪ੍ਰਚਾਰ ਥਾਂ ਥਾਂ ਮੰਦਰਾਂ 'ਚ ਹੋ ਰਿਹਾ।
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਸ ਪਵਿੱਤਰ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ।
ਕਿ ਉਹ ਸ੍ਰਿਸ਼ਟੀ ਰਚਤਾ ਭਗਵਾਨ ਜਿਨ੍ਹਾਂ ਨੇ ਸਾਡੀ ਪਹਿਚਾਨ ਬਣਾਤੀ, ਕਿਉਂਕਿ ਜੇ ਭਗਵਾਨ ਸ਼੍ਰੀ ਵਾਲਮੀਕ ਜੀ ਨਾ ਹੁੰਦੇ ਤੇ ਰਾਮ ਜੀ ਨਾ ਹੁੰਦੇ, ਤੇ ਰਾਮ ਜੀ ਨਾ ਹੁੰਦੇ ਤੇ ਸ਼ਾਇਦ ਸਾਨੂੰ ਕੋਈ ਨਾ ਜਾਣਦਾ ਹੁੰਦਾ।
ਸੋ ਇਸ ਵੇਲੇ ਸਾਡੇ ਨਾਲ ਇਸੇ ਸ਼ੋਭਾ ਯਾਤਰਾ ਦੇ ਵਿੱਚ ਪਿੰਡ ਹੇਰਾ ਤੋਂ ਸਾਬਕਾ ਸਰਪੰਚ ਮਨੋਹਰ ਸਿੰਘ ਜੀ ਨਾਲ ਨੇ ਸਾਡੇ, ਆਓ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਗੁਰੂ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਇਸ ਮੌਕੇ ਤੇ ਤੁਸੀਂ ਹੇਰਾ ਤੋਂ ਆਏ ਹੋ, ਵਿਸ਼ੇਸ਼ ਤੌਰ ਤੇ ਝਾਕੀਆਂ ਵੀ ਦੇਖੀਆਂ ਔਰ ਇਕੱਠ ਵੀ ਦੇਖਿਆ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਕਿ ਆਪ ਜੀ ਨੇ, ਪੱਤਰਕਾਰ ਵੀਰੇ ਵੀਰ ਜਿੰਨੇ ਮੀਡੀਆ ਵਾਲੇ ਸਾਰਿਆਂ ਨੇ ਅੱਜ ਵਿੱਚ ਸ਼ੋਭਾ ਯਾਤਰਾ ਵਿੱਚ ਹੋਰ ਸ਼ੋਭਾ ਵਧਾਈ ਆ। ਤੇ ਅੱਜ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੇ ਵਿੱਚ ਸ਼ਹਿਰ ਨਕੋਦਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਆ, ਪੂਰੇ ਹੁੰਮ ਹੁਮਾ ਕੇ ਸਾਰੇ ਸਮਾਜ ਵੱਲੋਂ ਜਿਹੜਾ, ਤੇ ਭੈਣ ਜੀ ਇੰਦਰਜੀਤ ਕੌਰ ਮਾਨ ਐਮਐਲਏ ਸਾਹਿਬ, ਉਹਨਾਂ ਨੇ ਵੀ ਹਾਜ਼ਰੀ ਲਵਾਈ ਤੇ ਸਾਡੇ ਯਾਰ ਜਿੰਨੇ ਸਾਥੀ ਸੀਗੇ ਆਮ ਆਦਮੀ ਪਾਰਟੀ ਵੱਲੋਂ, ਸਾਰਿਆਂ ਨੇ ਜਿਹੜਾ ਅੱਜ ਨਕੋਦਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਲੀ, ਉਹਦੇ ਵਿੱਚ ਸਾਰਿਆਂ ਨੇ ਹਾਜ਼ਰੀ ਲਵਾਈ। ਤੇ ਮੈਂ ਸਾਰੇ ਵੀਰਾਂ ਦਾ, ਪੂਰੇ ਪੰਜਾਬੀਆਂ ਦਾ ਤੇ ਜਿੰਨੇ ਮੇਰੇ ਵੀਰ ਆ ਸਾਰੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਤੇ ਸਾਰੀ ਸੰਗਤ ਨੂੰ, ਸਾਰੀ ਜਨਤਾ ਨੂੰ, ਸਾਰੇ ਲੋਕਾਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰੇ ਧਰਮ ਸਮਾਜੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਵਾਲਮੀਕੀ, ਮੈਂ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਵਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਧੰਨਵਾਦ ਕਰਾਂਗੇ ਜੀ ਸਾਡੇ ਲੋਕ ਮੀਡੀਆ ਪ੍ਰੈਸ ਕਲੱਬ ਰਜਿਸਟਰਡ ਪੰਜਾਬ ਪ੍ਰਧਾਨ ਗੋਬਿੰਦ ਰਾਏ ਜੀ ਹੁਣਾਂ ਦਾ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਜੀ। ਸੋ ਤਹਿ ਦਿਲੋਂ ਧੰਨਵਾਦ, welcome, ਜੀ ਆਇਆਂ ਨੂੰ। ਸੋ ਜਿੰਨੀ ਵੀ ਟੀਮ ਆਈ ਆ, ਸਾਡੇ ਲੋਕ ਮੀਡੀਆ ਪ੍ਰੈਸ ਰਜਿਸਟਰਡ ਪੰਜਾਬ ਦੀ ਜਿੰਨੀ ਵੀ ਟੀਮ ਆਈ ਆ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਤੁਹਾਨੂੰ ਇਲਾਕਾ ਨਿਵਾਸੀਆਂ ਨੂੰ, ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਰਿਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਬਹੁਤ ਹੀ ਸੁੰਦਰ ਸ਼ੋਭਾ ਯਾਤਰਾ ਅਸੀਂ ਨਕੋਦਰ ਸ਼ਹਿਰ 'ਚ ਹਰ ਸਾਲ ਕੱਢਦੇ ਹਾਂ। ਬਹੁਤ ਏਕਤਾ ਸਤਿਕਾਰ ਦੇ ਨਾਲ, ਭਾਈਚਾਰੇ ਨਾਲ ਪੂਰਾ ਸ਼ਹਿਰ ਸਾਡਾ ਤੁਸੀਂ ਦੇਖ ਰਹੇ ਹੋ, ਥਾਂ ਥਾਂ ਤੇ ਲੰਗਰ ਲੱਗੀ, ਅਸੀਂ ਵੀ ਲੰਗਰ ਲਾਇਆ। ਔਰ ਇਸੇ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੇ ਹੋਏ ਇਹ ਜਿਹੜੀ ਸ਼ੋਭਾ ਯਾਤਰਾ ਆ, ਵਾਪਸ ਭਗਵਾਨ ਵਾਲਮੀਕੀ ਚੌਂਕ ਵਿੱਚ ਹੀ ਸਮਾਪਤ ਹੋਊਗੀ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਨਕੋਦਰ ਸ਼ਹਿਰ ਦਾ ਮਾਣ ਮਨਦੀਪ ਜੀਤਾ ਜੀ, ਪ੍ਰਧਾਨ ਨਗਰ ਕੌਂਸਲ ਨਕੋਦਰ, ਸਾਡੇ ਵੱਡੇ ਭਾਜੀ ਰਮੇਸ਼ ਸਿੰਘ ਜੀ, ਐਮਸੀ ਸਾਹਿਬ, ਉਹਨਾਂ ਦੇ ਇੱਥੇ ਪਹੁੰਚਣ ਤੇ।
ਇੱਕ ਕਮਲ ਦੇ ਫੁੱਲ ਵਾਂਗੂ ਚਿੱਕੜ ਚੋਂ ਉੱਠ ਖਲੋਇਆ ਏ। ਇੱਕ ਕਮਲ ਦੇ ਫੁੱਲ ਵਾਂਗੂ ਚਿੱਕੜ ਚੋਂ ਉੱਠ ਖਲੋਇਆ ਏ। ਉਹਨਾਂ ਲਿਖ ਸੰਵਿਧਾਨ ਦਿੱਤਾ, ਉਹਨਾਂ ਲਿਖ ਸੰਵਿਧਾਨ ਦਿੱਤਾ, ਤੂੰ ਗੱਲ ਤੋੜ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ
ਔਰ ਭਗਵਾਨ ਵਾਲਮੀਕ ਜੀ ਦੇ ਜਿਹੜਾ ਅਸਲ ਸੰਦੇਸ਼ ਆ ਉਹਨਾਂ ਦਾ ਕਿ ਸਿੱਖਿਆ ਗ੍ਰਹਿਣ ਕਰਨ ਦਾ, ਵਿੱਦਿਆ ਗ੍ਰਹਿਣ ਕਰਨ ਦਾ, ਗਿਆਨ ਗ੍ਰਹਿਣ ਕਰਨ ਦਾ, ਉਹਦੇ ਉੱਤੇ ਜਿਹੜੀ ਕੌਮ ਆ ਉਹ ਪਹਿਰਾ ਦੇ ਰਹੀ ਹੈ। ਔਰ ਅਸੀਂ ਕੱਲੀ ਕੱਲੀ ਉਹ ਕੌਮ ਨਹੀਂ, ਸਾਰੀ ਦੁਨੀਆ ਜਿਹੜੀ ਆ ਉਹ ਗਿਆਨ ਦੇ ਉੱਤੇ ਮੁਨਹੱਸਰ ਆ ਇਸ ਵੇਲੇ ਕਿ ਗਿਆਨ ਆ ਤੇ ਇਨਸਾਨ ਆ। ਇਸ ਵੇਲੇ ਇਹੋ ਜਿਹੀ ਸਿਚੁਏਸ਼ਨ ਜਿਹੜੀ ਆ ਦੁਨੀਆ ਦੀ ਇਸ ਪੱਧਰ ਤੇ ਪਹੁੰਚ ਗਈ, ਦੇਖੋ।